ਹੁਣੀ ਫੋਨ ਲਾ, ਨਾਲੇ ਹਿੰਡ ਫਿਰੀ ਕਰਕੇ ਸੁਣ ਵੀ ਉਹਨੂੰ ਮਾਮੀ ਦਾ ਮੋਹ ਵੱਧ ਆਉਂਦਾ ਕਿ ਨਾਨੀ ਦਾ। ਹੁਣੀ ਲਾ ਲੈ ਫੋਨ।
ਓਏ ਬੇਬੇ, ਲੈ ਦੇਖ ਲੈ, ਉਹ ਐ ਹੁਣ ਜਵਾਕੜੀ ਕਿਵੇਂ ਦੱਸੂ ਭਲਾ ਮਾਮੀ ਦਾ ਮੂੰਹ ਵੱਧਾ ਹੁੰਦਾ ਕਿ ਨਾਨੀ ਦਾ? ਓਏ ਨਹੀਂ ਬੇਬੇ, ਤੂੰ ਗੱਲ ਤਾਂ ਮੰਨ। ਨਹੀਂ
ਜਦੋਂ ਮੈਂ ਤੈਨੂੰ ਆਖੀ ਜਾਂਦੀ ਆ ਫੋਨ ਲਾ ਦੇ।
ਤੂੰ ਨਹੀਂ ਐ।
ਕੀ ਹੋ ਗਿਆ ਜੱਸੇ?
ਸਰਪੰਚ ਸਾਹਿਬ, ਕੀ ਹੋਣਾ ਤੀ, ਸਾਡੀ ਦੋਹਤੀ ਦਾ ਬੁਟੀਕ ਹੈ ਚੀਨੂ ਦਾ।
ਅੱਛਾ।
ਉਹਨੇ ਮੈਨੂੰ ਸੂਟ ਭੇਜਤਾ, ਕਹਿੰਦੀ ਮਾਮੀ ਤੇਰੇ ਪਾਉਣ ਵਾਲਾ ਸੂਟ ਹੈ, ਮੈਂ ਤੈਨੂੰ ਸੂਟ ਭੇਜਦੀ ਆ। ਸਿਉਂਕੀ ਭੇਜਤਾ ਉਹਨੇ ਮੈਨੂੰ। ਇਹ ਕਹਿੰਦੀ ਨਾਨੀ ਮੈਂ ਆ ਉਹਦੀ, ਤੂੰ ਕੀ ਲੱਗੀ ਦੂਜੀ ਥਾਂ, ਮੈਨੂੰ ਸੂਟ ਭੇਜਣਾ ਤੀ ਉਹਨੇ।
ਮਾਮੀ ਤਾਂ ਕਿ ਦੂਜੀ ਥਾਂ ਰਹਿ ਗਈ, ਨਾਨੀ ਤਾਂ ਉਹਦੀ ਮੈਂ ਆ, ਦੋਤੀ ਤਾਂ ਉਹ ਮੇਰੀ ਹੈ।
ਹਾਂ,
ਕਹਿੰਦੀ ਉਹਨੂੰ ਫੋਨ ਲਾ ਕੇ ਹੁਣੀ ਐ ਪੁੱਛਿਆ ਹੈਂਡ ਫਰੀ ਕਰਕੇ ਵੀ ਤੈਨੂੰ ਮਾਮੀ ਦਾ ਮੋਹ ਵੱਧਦਾ ਹੁੰਦਾ ਕਿ ਨਾਨੀ ਦਾ?
ਹੁਣੇ ਪੁੱਛ।
ਲੈ ਐਂ ਜਵਾਕ ਕੀ ਕਹੂਗਾ ਮੂਹਰੋਂ ਭਲਾ?
ਨਾਨੀ ਦਾ ਆਉਂਦਾ।
ਹੁਣ ਤੁਸੀਂ ਵੀ ਦੱਸ ਦਿਓ ਜੀ ਇਹ ਚ ਗਲਤੀ ਕਿਹਦੀ ਹੈ, ਕਮੈਂਟ ਜ਼ਰੂਰ ਕਰਿਓ
ਹਾਂ, ਪੱਕਾ ਕਮੈਂਟ ਕਰ ਦਿਓ।
ਵੀ ਸਮਝਣਾ ਚਾਹੀਦਾ ਬੇਬੇ ਨੂੰ ਕਿ ਨਾ, ਕਿ ਪੁੱਛ ਲੈਣਾ ਚਾਹੀਦਾ ਹੈਂਡ ਫਰੀ ਕਰਕੇ।
ਹਾਂ ਹਾਂ, ਸਹੀ ਹੈ।
ਆਹੋ ਕਰ ਦਿਓ ਪੁੱਤ, ਤੁਸੀਂ ਵੀ ਦੱਸ ਦਿਓ।
ਪਰਮਾਰ ਬੁਟੀਕ ਦੇ ਨਾਂ ਤੇ ਪੇਜ ਹੈ ਭਾਣਜੀ ਦਾ, ਤੇ ਫੋਲੋ ਕਰ ਲਓ ਤੇ ਉਹਨੂੰ ਵੀ ਮੈਸੇਜ ਕਰ ਦਿਓ ਵੀ ਕਿਵੇਂ ਇਹ ਸਮੱਸਿਆ ਹੱਲ ਹੋਵੇ।